ਠੀਕ ਹੈ ਬਾਈ, ਕੀ ਨਾਮ ਆ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਇੰਦਰਜੀਤ ਸਿੰਘ ਹੈ।
ਠੀਕ ਹੈ ਜੀ। ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ ਵੀ ਤੁਹਾਡੇ ਨਾਲ ਵੀ ਠੱਗੀ ਹੋਈ ਹੈ, ਤੁਸੀਂ ਆਪਣੀ ਵਾਈਫ ਦੇ ਉੱਤੇ ਖਰਚਾ ਕੀਤਾ, ਤੇ ਕਦੋਂ ਬਾਈ ਤੁਹਾਡਾ ਵਿਆਹ ਹੋਇਆ ਸੀਗਾ?
ਹਾਂਜੀ ਬਾਈ। ਹਾਂਜੀ, ਵਿਆਹ ਮੇਰਾ 2010 ਵਿੱਚ ਹੋਇਆ ਸੀ, 3 ਦਸੰਬਰ 2010।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡਾ ਬੇਟਾ ਕਦੋਂ ਹੋਇਆ?
ਬੇਟਾ ਭਾਜੀ 2 ਸਤੰਬਰ 2015 ਦੇ ਵਿੱਚ, ਤੇ ਇੱਕ ਮੇਰੀ ਬੇਟੀ ਆ, ਬੇਟੀ ਦਾ ਹੈਗਾ 19 ਸਤੰਬਰ 2011।
2015। ਠੀਕ ਹੈ ਜੀ।
ਹਾਂਜੀ
2011, ਠੀਕ ਹੈ ਜੀ। ਤੇ ਤੁਹਾਡੇ ਵਾਈਫ ਨੂੰ ਤੁਸੀਂ ਕਿਉਂ ਸੋਚਿਆ ਵੀ ਬਾਹਰ ਭੇਜਣਾ ਜਾਂ ਕੀ, ਕਿਵੇਂ ਤੁਹਾਡਾ ਕੀ ਪਲਾਨ ਕੀ ਬਣਿਆ ਤੁਹਾਡਾ?
ਭਾਜੀ, ਗੱਲ ਇਦਾਂ ਹੋਈ ਕਿ ਮੈਂ ਹਰੇਕ ਸਾਲ ਛੁੱਟੀ ਆਉਂਦਾ ਹੁੰਦਾ ਸੀਗਾ।
ਠੀਕ ਹੈ ਜੀ।
ਮੈਂ 2013 ਦੇ ਮੈਂ ਦੁਬਈ ਦੇ ਵਿੱਚ ਕੰਮ ਕਰ ਰਿਹਾ ਸੀ ਤੇ ਛੁੱਟੀ ਆਉਂਦਾ ਹੁੰਦਾ ਸੀ, ਚੱਲ ਜਾਂਦਾ ਹੁੰਦਾ ਸੀ।
ਤੁਸੀਂ ਕਿੱਥੇ ਸੀਗੇ ਪਹਿਲਾਂ? ਠੀਕ ਹੈ ਜੀ।
ਇੱਕ ਮਹੀਨੇ ਦੀ ਛੁੱਟੀ ਮਿਲਦੀ ਹੁੰਦੀ ਸੀ ਤੇ ਜਦੋਂ ਮਤਲਬ ਕਿ ਬੱਚਿਆਂ ਨਾਲ ਮੋਹ ਪੈ ਜਾਂਦਾ ਸੀ, ਫਿਰ ਜਾਣ ਦਾ ਟਾਈਮ ਆ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਕਿਉਂ ਨਾ ਅਸੀਂ ਇਕੱਠੇ ਹੋ ਜਾਈਏ।
ਇਕੱਠੇ ਹੋਈਏ, ਕਿਸੇ ਇੱਕ ਜਗ੍ਹਾ ਦੇ ਉੱਤੇ ਸੈਟਲਮੈਂਟ ਕਰੀਏ।
ਫਿਰ ਮੈਂ ਆਪਣੀ ਵਾਈਫ ਨੂੰ ਕਿਹਾ ਵੀ ਤੂੰ ਸਟੱਡੀ ਕਰ, ਤੇ ਮੈਂ ਆਪਣੀ ਵਾਈਫ ਨੂੰ ਬੀਕਾਮ ਦੇ ਵਿੱਚ ਸਾਡੇ ਨੇੜੇ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਆ, ਮੈਂ ਉੱਥੇ ਉਹਨੂੰ ਲਗਾਤਾ ਸਟੱਡੀ ਦੇ ਲਈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ
ਤੇ ਪੜ੍ਹਨ ਵਿੱਚ ਹੁਸ਼ਿਆਰ ਸੀ, ਚਲੋ ਵਧੀਆ ਨੰਬਰ ਆ ਗਏ ਤੇ ਆਈਲੈਟਸ ਚੋਂ ਬੈਂਡ ਵੀ ਆ ਗਏ।
ਹਾਂਜੀ।
ਤੇ ਉਨੇ ਦੇ ਨਾਲ 3 ਸਾਲ ਦੀ ਜਦੋਂ ਉਹਨੇ ਡਿਗਰੀ ਕੀਤੀ ਤਾਂ ਮੈਨੂੰ ਵੀ ਪੈਸੇ ਇਕੱਠੇ ਕਰਨ ਦਾ ਮੌਕਾ ਮਿਲ ਗਿਆ।
ਠੀਕ ਹੈ ਜੀ।
ਮੈਂ ਆਪਣੇ ਪਰਿਵਾਰ ਦੇ ਵਧੀਆ ਫਿਊਚਰ ਦੇ ਲਈ ਆਪਣੀ ਵਾਈਫ ਦੇ ਉੱਤੇ ਪੈਸਾ ਲਾਇਆ ਤੇ ਇਹਨੂੰ ਬਾਹਰ ਭੇਜਿਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਬਾਹਰ ਜਾਣ ਤੋਂ 4 ਮਹੀਨੇ ਬਾਅਦ ਕੈਨੇਡਾ ਗਏ ਭਾਜੀ।
ਕਿਹੜੀ ਕੰਟਰੀ ਵੀਰੇ ਗਏ ਸੀਗੇ ਉਹ? ਕੈਨੇਡਾ ਗਏ ਨੇ ਸਟੱਡੀ ਵੀਜ਼ਾ ਤੇ।
ਹਾਂਜੀ ਹਾਂਜੀ ਹਾਂਜੀ
ਤੁਸੀਂ ਪ੍ਰੋਪਰ ਤੁਸੀਂ ਪੜ੍ਹਾਈ ਕਰਾਈ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਆਇਲਸ ਕਰਾਈ ਤੇ ਤੁਸੀਂ ਸਾਰੇ ਦਾ ਸਾਰਾ ਖਰਚਾ ਕੀਤਾ।
ਹਾਂਜੀ ਹਾਂਜੀ ਹਾਂਜੀ
ਦੋ ਬੱਚੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਜਾ ਕੇ ਮਤਲਬ ਤੁਹਾਡੇ ਨਾਲ ਇਹ ਚੀਜ਼ ਕੀਤੀ।
ਹਾਂਜੀ, ਮੇਰੇ ਨਾਲ ਗੱਲ ਕਰਨੀ ਬੰਦ ਕਰਤੀ 4 ਮਹੀਨਿਆਂ ਤੋਂ।
ਤੇ ਤੁਹਾਡੀ ਵਿਆਹੁਤਾ ਜ਼ਿੰਦਗੀ ਵੀਰੇ ਕਿਵੇਂ ਸੀ ਜਦੋਂ ਤੁਸੀਂ ਇੱਥੇ ਸੀ ਜਾਂ ਜਦੋਂ ਤੁਸੀਂ ਦੁਬਈ ਸੀਗੇ? ਜਾਂ
ਉਹ ਚਲੋ ਭਾਜੀ, ਦੋ ਭਾਂਡੇ ਹੁੰਦੇ ਖੜਕਦੇ ਹੁੰਦੇ ਆ, ਪਰ
ਦੇਖੋ, ਇਹ ਤਾਂ ਹਰ ਇੱਕ ਨਿੱਕੇ ਤੋਂ ਨਿੱਕੇ ਤੇ ਵੱਡੇ ਤੋਂ ਵੱਡੇ ਰਿਸ਼ਤੇ ਦੇ ਵਿੱਚ ਜਾਂ ਵੱਡੇ ਤੋਂ ਵੱਡਾ ਬੰਦਾ ਤੇ ਛੋਟੇ ਤੋਂ ਛੋਟੇ ਘਰ ਦੇ ਵਿੱਚ ਇਹ ਚੀਜ਼ ਹੈਗੀ ਆ, ਨਿੱਕੀ ਮੋਟੀ ਨੋਕ ਝੋਕ ਤਾਂ ਹੋਣੀ ਹੋਣੀ ਹੈ।
ਹਾਂਜੀ ਭਾਜੀ, ਹਸਬੰਡ ਵਾਈਫ ਦਾ ਰਿਸ਼ਤਾ ਕੀ ਹੁੰਦਾ, ਸਵੇਰੇ ਲੜਦੇ ਆ, ਸ਼ਾਮ ਨੂੰ ਇੱਕ ਹੋ ਜਾਣੇ।
ਸ਼ਾਮ ਨੂੰ ਇਕੱਠੇ ਹੁੰਦੇ।
ਉਹ ਮਾੜਾ ਮੋਟਾ ਭਾਜੀ ਚੱਲਦਾ ਰਹਿੰਦਾ, ਉਹ ਨਹੀਂ ਕੋਈ ਗੱਲ ਹੈਗੀ, ਕੋਈ ਏਡੀ ਵੱਡੀ ਗੱਲ ਕਦੇ ਨਹੀਂ ਹੋਈ।
ਹਾਂਜੀ,
ਸਭ ਨੋਰਮਲ ਸੀਗਾ ਤੇ ਨੋਰਮਲ ਲਾਈਫ ਜਿੱਦਾਂ ਚੱਲਦੀ ਸੀ ਉੱਦਾਂ ਹੀ ਚੱਲਦੀ।
ਠੀਕ ਹੈ। ਤੇ ਹੁਣ ਜਦੋਂ ਤੁਹਾਡੇ ਨਾਲ ਮੰਨ ਕੇ ਚੱਲੋ ਉਹਨਾਂ ਨੇ ਗੱਲਬਾਤ ਬੰਦ ਕੀਤੀ ਹੈ, ਤੇ ਤੁਹਾਨੂੰ ਕੀ ਰੀਜ਼ਨ ਲੱਗਿਆ ਵੀ ਕਿਸ ਰੀਜ਼ਨ ਤੋਂ ਉਹਨਾਂ ਨੇ ਤੁਹਾਡੇ ਨਾਲ ਤੁਹਾਡਾ ਨਾਮ?
ਨਹੀਂ ਭਾਜੀ, ਮੈਨੂੰ ਰੀਜ਼ਨ ਪਤਾ ਕੀ ਰੀਜ਼ਨ ਹੋਇਆ, ਕਿਉਂਕਿ ਇਹਦੀ ਰੂਮਮੇਟ ਨੇ ਹੀ ਮੈਨੂੰ ਇੱਕ ਦਿਨ ਮੈਸੇਜ ਆਇਆ ਰਾਤ ਨੂੰ, ਮੈਂ ਦੁਬਈ ਦੇ ਵਿੱਚ ਸੀ, ਮੈਨੂੰ ਮੈਸੇਜ ਆਇਆ ਕਿ ਭਾਜੀ ਤੁਹਾਨੂੰ ਆਪਣੀ ਵਾਈਫ ਤੇ ਕਿੰਨਾ ਵਿਸ਼ਵਾਸ ਹੈ?
ਠੀਕ ਹੈ ਜੀ। ਹਾਂਜੀ
ਤੇ ਮੈਂ ਉਸ ਟਾਈਮ ਕੁਕਿੰਗ ਕਰਦਾ ਪਿਆ ਸੀ, ਤੁਹਾਨੂੰ ਪਤਾ ਦੁਬਈ ਦੇ ਵਿੱਚ ਕੁਕਿੰਗ ਖੁਦ ਹੀ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਾਰਾ ਕੰਮ ਕਾਰ ਸਾਰਾ ਆਪ ਕਰਨਾ
ਤੇ ਮੈਂ ਕੁਕਿੰਗ ਛੱਡਤੀ ਤੇ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਕੀ ਹੋਇਆ? ਫਿਰ ਉਹਨੇ ਮੈਨੂੰ ਉਹਦੀ ਚੈਟ ਭੇਜੀ ਵੀ ਉਹ ਕਿਸੇ ਹੋਰ ਮੁੰਡੇ ਦੇ ਨਾਲ ਰਿਲੇਸ਼ਨ ਦੇ ਵਿੱਚ ਆ। ਫਿਰ ਜਦੋਂ ਮੈਂ ਪੁੱਛਿਆ ਤਾਂ ਮੇਰੇ ਨਾਲ ਬਹੁਤ ਟਾਈਮ ਨਹੀਂ ਗੱਲ ਕੀਤੀ।
ਰਿਲੇਸ਼ਨ ਦੇ ਵਿੱਚ।
ਜਦੋਂ ਮੈਨੂੰ ਪਤਾ ਵੀ ਲੱਗਾ ਉਸੇ ਟਾਈਮ ਮੈਂ ਆਪਣਾ ਪਾਸਵਰਡ ਚੈੱਕ ਕਰਵਾ ਸਕਦਾ ਤੇ ਚੈਟ ਚੈੱਕ ਕਰਾ ਸਕਦਾ। ਮੇਰੇ ਲਈ ਉੱਥੇ ਉਹ ਸ਼ਾਮ ਕੱਟਣੀ ਔਖੀ ਹੋ ਗਈ ਦੁਬਈ ਦੇ ਵਿੱਚ। ਤੇ ਮੈਨੂੰ ਇੱਦਾਂ ਹੋ ਗਿਆ ਕਿ ਮੈਂ ਸੁਸਾਈਡ ਕਰ ਲੈਣਾ।
ਆਪਣੇ ਆਪ ਨੂੰ ਸਾਂਭਣਾ ਦੋ ਬੱਚਿਆਂ ਦੇ ਹੋਣ ਦੇ ਬਾਵਜੂਦ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ, ਤੇ ਉਹ ਸੁਸਾਈਡ ਕਰ ਲੈਣਾ, ਉਸ ਚੱਕਰ ਦੇ ਵਿੱਚ ਮੈਂ ਦੂਸਰੇ ਦਿਨ ਮੈਂ ਵੇਟ ਕੀਤੀ ਆਪਣਾ ਆਫਿਸ ਓਪਨ ਹੋਣ ਦੀ ਕੰਪਨੀ ਦਾ। ਜਦੋਂ ਹੀ ਆਫਿਸ ਓਪਨ ਹੁੰਦਾ ਤੇ ਮੈਂ ਉੱਥੋਂ ਪਾਸਵਰਡ ਲਿਆ ਆਪਣਾ ਤੇ ਮੈਂ ਟਿਕਟ ਲੈ ਕੇ ਘਰ ਆ ਗਿਆ, ਬੱਚਿਆਂ ਦੇ ਕੋਲ ਆ ਗਿਆ ਤੇ ਬੱਚਿਆਂ ਦੇ ਨਾਲ ਜੱਫੀ ਪਾ ਕੇ ਸੁੱਤਾ।
ਹਾਂਜੀ,
ਥੋੜ੍ਹਾ ਮੇਰਾ ਦਿਮਾਗ ਰਿਲੈਕਸ ਹੋਇਆ, ਪਰ ਇਸ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਇਸ ਨੇ ਕੋਈ ਕਲੈਰਿਟੀ ਨਹੀਂ ਦਿੱਤੀ ਤੇ ਗੱਲ ਕਰਨੀ ਬੰਦ ਕਰ ਦਿੱਤੀ।
ਠੀਕ ਹੈ,
ਹੌਲੀ ਹੌਲੀ ਘਟਦੀ ਘਟਦੀ ਗੱਲ ਘਟ ਹੀ ਗਈ।
ਬੰਦ ਕਰ ਦਿੱਤੀ। ਮਤਲਬ ਮੰਨ ਕੇ ਚਲੋ, ਮਤਲਬ ਉਹਨੇ ਇਹ ਆਰਗੂਮੈਂਟ ਨਹੀਂ ਤੁਹਾਡੇ ਨਾਲ ਕੀਤਾ ਵੀ ਉਹਦੇ ਤੇ ਝੂਠਾ ਇਲਜ਼ਾਮ ਲੱਗ ਰਿਹਾ ਜਾਂ ਕੁਝ ਵੀ, ਜਾਣੀ ਦੀ ਉਹਨੇ ਆਰਗੂਮੈਂਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਹਾਲਾਂਕਿ ਉਹਨੇ ਬਸ ਗੱਲਬਾਤ ਹੀ ਬੰਦ ਕਰਤੀ ਤੁਹਾਡੇ ਨਾਲ।
ਨਹੀਂ ਨਹੀਂ, ਦੇਖੋ, ਝੂਠਾ ਇਲਜ਼ਾਮ ਜੇ ਹੋਵੇ ਸਾਬਤ ਕਰ ਸਕਦੇ। ਫਿਰ ਮੈਂ ਇਹ ਕਿਹਾ ਵੀ ਪਹਿਲਾਂ ਗਲਤੀ ਹੋ ਗਈ, ਅੱਗੇ ਤੋਂ ਇੱਦਾਂ ਦੀ ਗਲਤੀ ਨਾ ਹੋਵੇ, ਕਿਉਂਕਿ ਮੇਰੇ ਦੋ ਬੱਚੇ ਆ, ਮੈਂ ਦੱਸਿਆ, ਤੇ ਬੱਚਿਆਂ ਦੇ ਕਰਕੇ ਮੈਂ ਇਹਨੂੰ ਮਾਫ ਕੀਤਾ, ਠੀਕ ਹੈ ਨਾ।
ਹਾਂਜੀ, ਬੱਚੇ, ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ ਜੀ।
ਤੇ ਫਿਰ ਉਸ ਉਸ
ਹੁਣ ਅਪਰੋਕਸੀਮੇਟਲੀ ਬਾਈ ਕਿੰਨਾ ਟਾਈਮ ਹੋ ਚੁੱਕਿਆ ਵਾ ਇਸ ਗੱਲ ਨੂੰ?
ਇਹ ਚੱਲ ਰਿਹਾ ਜੀ 22 ਅਗਸਤ 2024 ਤੋਂ।
24 ਤੋਂ ਚੱਲ ਰਿਹਾ ਵਾ, ਤੁਹਾਨੂੰ
ਹਾਂਜੀ, ਹੁਣ 25 ਆ ਗਿਆ।
ਇੱਕ ਸਾਲ ਤੋਂ ਵੱਧ ਤੁਹਾਨੂੰ ਟਾਈਮ ਹੋ ਚੁੱਕਿਆ।
ਹਾਂਜੀ ਹਾਂਜੀ,
ਤੇ ਉਸ ਤੋਂ ਬਾਅਦ ਵਿੱਚ ਤੁਸੀਂ ਲੜਕੀ ਦੇ ਪਰਿਵਾਰ ਨਾਲ ਕੋਈ ਗੱਲਬਾਤ ਸਾਂਝੀ ਕੀਤੀ?
ਕਿਉਂਕਿ ਮੈਂ ਤਾਂ ਬਾਹਰ ਸੀਗਾ ਤੇ ਮੈਂ ਬਾਹਰ ਸੀਗਾ, ਮੈਂ ਬਾਹਰੋਂ ਸਿਰਫ ਫੋਨ ਹੀ ਕਰ ਸਕਦਾ ਸੀਗਾ ਤੇ ਮੈਂ ਆ ਤਾਂ ਨਹੀਂ ਸਕਦਾ ਸੀ ਕੁਛ।
ਹਾਂਜੀ
ਫਿਰ ਮੈਂ ਇਹਨਾਂ ਦੇ ਘਰ ਗਿਆ, ਡੱਬਾ ਲੈ ਕੇ ਗਿਆ, ਮੈਂ ਇੱਕ ਵਧੀਆ ਘੜੀ ਲਈ ਸਹੁਰਾ ਸਾਹਿਬ ਦੇ ਲਈ, ਉਹ ਵੀ ਲੈ ਕੇ ਗਿਆ ਤੇ ਗੱਲ ਬਹਿ ਕੇ ਸਟਾਰਟ ਕੀਤੀ ਵੀ ਤੁਹਾਡੀ ਕੁੜੀ ਨੇ ਇੱਦਾਂ ਕੀਤਾ ਜਾਂ ਉੱਦਾਂ ਕੀਤਾ।
ਹਾਂਜੀ ਹਾਂਜੀ ਹਾਂਜੀ।
ਤੇ ਸਹੁਰਾ ਸਾਹਿਬ ਨੇ ਮੈਨੂੰ ਸਿੱਧੀ ਗੱਲ ਕਹੀ ਕਿ ਤੂੰ ਭੁੱਲ ਜਾ ਸਾਰੀਆਂ ਗੱਲਾਂ। ਮੈਂ ਕਿਹਾ ਜਿਹੜੀਆਂ ਗੱਲਾਂ ਮੈਨੂੰ ਦੁੱਖ ਦਿੰਦੀਆਂ ਮੈਂ ਕਿੱਦਾਂ ਭੁੱਲ ਜਾਵਾਂ, ਹਨਾ।
ਅੱਛਾ ਜੀ, ਕਿੱਦਾਂ ਭੁੱਲ ਜਾਣਾ?
ਤੇ ਫਿਰ
ਜੇ ਤੁਹਾਡੀ ਆਪਣੀ ਨੂੰਹ ਤੁਹਾਡੇ ਨਾਲ ਇਸ ਤਰ੍ਹਾਂ ਕਰੇ ਤਾਂ ਤੁਸੀਂ ਭੁੱਲ ਜਿਓ ਫਿਰ, ਇਹ ਚੀਜ਼ ਕਹਿ ਸਕਦੇ ਆਪਾਂ ਤਾਂ ਵੀ ਆਪਾਂ ਤਾਂ ਇਹ ਚੀਜ਼ ਕਹਿੰਦੇ ਆ ਵੀ ਜਿੰਨਾ ਬੰਦਿਆਂ ਨੇ ਇਹ ਗੱਲ ਕਹੀ ਹੈ, ਮੈਂ ਤਾਂ ਇਹੀ ਕਹਿੰਦਾ ਹੁੰਦਾ, ਸ਼ਰੇਆਮ ਵੀ ਕਹਿੰਦਾ ਹੁੰਦਾ ਵੀ ਜਿਹੜਾ ਬੰਦਾ ਇਹ ਗੱਲ ਕਹਿ ਰਿਹਾ ਵਾ, ਜਾਂ ਤਾਂ ਇਹਦੀ ਆਪਦੀ ਘਰ ਵਾਲੀ ਨੇ ਇਸ ਤਰੀਕੇ ਕੀਤਾ ਹੋਊਗਾ ਤੇ ਇਹ ਭੁੱਲ ਗਿਆ ਹੋਣਾ, ਜਾਂ ਇਹਦੇ ਪੁੱਤ ਦੀ ਉਹਦੀ ਘਰ ਵਾਲੀ ਨੇ ਇਸ ਤਰ੍ਹਾਂ ਕੀਤਾ ਹੋਣਾ ਤੇ ਉਹ ਵੀ ਭੁੱਲ ਗਏ ਹੋਣਗੇ ਫਿਰ।
ਹਾਂਜੀ ਹਾਂਜੀ, ਤੇ ਇਸ ਟੌਪਿਕ ਤੇ ਗੱਲ ਨਹੀਂ ਕਰਨੀ। ਹਾਂਜੀ, ਤੇ ਮੈਂ ਕਿਹਾ ਮੈਂ ਭੁੱਲਦਾ ਨਹੀਂ। ਫਿਰ ਉਹਨੇ ਮੈਨੂੰ ਇਹ ਕਿਹਾ ਕਿ ਆਪਣਾ ਡੱਬਾ ਘੜੀ ਚੱਕੋ ਤੇ ਘਰੋਂ ਬਾਹਰ ਹੋ ਜਾਓ।
ਅੱਛਾ ਜੀ,
ਤੋ ਮੈਂ ਕਰਨ ਨੂੰ ਉਦੋਂ ਬਹੁਤ ਕੁਝ ਕਰ ਸਕਦਾ ਸੀ, ਬੋਲ ਸਕਦਾ ਸੀ, ਪਰ ਮੈਂ ਫਿਰ ਵੀ
ਮਤਲਬ ਉੱਥੇ ਉਹਨਾਂ ਦੇ ਆਂਢ ਗੁਆਂਢ ਚ ਰੌਲਾ ਪਾ ਸਕਦੀ ਸੀ, ਜੋ ਬੰਦਾ ਜੋ ਮਰਜ਼ੀ ਕਰ ਸਕਦਾ।
ਹਾਂਜੀ, ਤੇ ਮੈਂ ਡੱਬਾ ਚੱਕਿਆ ਤਾਂ ਮੈਂ ਬੋਲ ਕੇ ਆਇਆ, ਤੇ ਮੈਂ ਥੋੜ੍ਹਾ ਬੋਲ ਕੇ ਵੀ ਆਇਆ, ਬਦਅਸੀਸਾਂ ਦੇ ਕੇ ਵੀ ਆਇਆ ਗੇਟ 'ਚ ਖੜਾ ਹੋ ਕੇ ਕਿ ਤੁਸੀਂ ਮੇਰੇ ਨਾਲ ਬਹੁਤ ਮਾੜੀ ਕੀਤੀ, 15 ਸਾਲ ਹੋ ਗਏ, ਜਦੋਂ ਤੁਹਾਨੂੰ ਕੋਈ ਕੰਮ ਹੁੰਦਾ ਸੀ ਤਾਂ ਇੰਦਰ ਚੇਤੇ ਆ ਜਾਂਦਾ ਸੀ, ਤੇ ਅੱਜ ਮੈਨੂੰ ਲੋੜ ਪੈ ਗਈ ਆ ਤਾਂ ਤੁਸੀਂ ਆਪਣੀ ਪਿੱਠ ਦਿਖਾ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਪੈਟ ਦਿਖਾ ਰਹੀ। ਕਿਉਂਕਿ ਜਦੋਂ ਵਿਆਹੁਤਾ ਜ਼ਿੰਦਗੀ ਦੇ ਵਿੱਚ ਜੇ ਕੋਈ ਇੱਧਰ ਕੇਸ ਵਿਗੜਦਾ ਵਾ ਤਾਂ ਦੋਹਾਂ ਪਰਿਵਾਰਾਂ ਨੂੰ ਬਹਿ ਕੇ ਹੀ ਗੱਲਬਾਤ ਕਰਨੀ ਪੈਂਦੀ ਹੈ, ਵੱਡੇ ਨੂੰ ਗੱਲਬਾਤ ਕਰਨੀ ਪੈਂਦੀ ਹੈ। ਲੜਕੀ ਵਾਲਾ ਪਰਿਵਾਰ ਆਪਣੀ ਲੜਕੀ ਦੀ ਕਲੈਰੀਫਿਕੇਸ਼ਨ ਦਿੰਦਾ ਜਾਂ ਉਹਦੇ ਵੱਲੋਂ ਮਾਫੀ ਮੰਗਦਾ ਵਾ ਜਾਂ ਉਹਦਾ ਘਰ ਵਸਾਉਣ ਦੀ ਕੋਸ਼ਿਸ਼ ਕਰਦੇ ਸੀਗੇ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ। ਅੱਜ ਕੱਲ੍ਹ ਜ਼ਮਾਨਾ ਹੋਰ ਬਦਲ ਚੁੱਕਿਆ ਵਾ, ਅੱਜ ਕੱਲ੍ਹ ਤਾਂ ਸ਼ਰੇਆਮ ਕਹਿੰਦੇ ਨੇ ਕਿ ਜਿਹੜਾ ਕੁਝ ਹੁੰਦਾ ਉਹ ਕਰ ਲਓ।
ਹਾਂਜੀ
ਤੇ ਤੁਹਾਡੇ ਵੱਲੋਂ ਬਈ ਉਹਨਾਂ ਦੀ ਪੰਚਾਇਤ ਦੇ ਨਾਲ ਜਾਂ ਤੁਹਾਡੀ ਆਪਣੀ ਪੰਚਾਇਤ ਦੇ ਨਾਲ ਗੱਲਬਾਤ?
ਹਾਂਜੀ, ਪੰਚਾਇਤ ਤਾਈਂ ਵੀ ਪਹੁੰਚ ਕੀਤੀ ਸੀ, ਪਹਿਲਾਂ ਪੰਚਾਇਤ ਤਾਈਂ ਪਹੁੰਚ ਕੀਤੀ ਸੀ ਤਾਂ ਉਹਨਾਂ ਨੇ ਥੋੜਾ ਰਾਜੀਨਾਮਾ ਕਰਾਇਆ ਸੀ ਇੱਕ, ਉਸ ਤੋਂ ਬਾਅਦ ਮੈਨੂੰ ਸਿਰਫ ਇੱਕ ਵਾਰੀ ਫੋਨ ਆਇਆ।
ਠੀਕ ਹੈ।
ਉਹ ਵੀ ਫੋਨ ਉਹਨੇ ਮੇਰੇ ਨਾਲ ਕੋਈ ਸੁਲ੍ਹਾ ਸਫਾਈ ਕਰਨ ਲਈ ਜਾਂ ਮੇਰੇ ਬੱਚਿਆਂ ਖਾਤਰ ਜਾਂ ਇਸ ਚੀਜ਼ ਲਈ ਨਹੀਂ ਕੀਤਾ, ਉਹਨੇ ਫੋਨ ਲੜਨ ਦੇ ਲਈ ਹੀ ਕੀਤਾ ਸੀ।
ਠੀਕ ਹੈ।
ਉਹ ਉਸ ਰਾਤ ਮੇਰੇ ਨਾਲ ਲੜੀ ਆ ਫੋਨ ਕਰਕੇ ਫਿਰ ਦੁਬਾਰਾ ਤੋਂ, ਤੇ ਫਿਰ ਨੰਬਰ ਬਲੌਕ ਦੇ ਵਿੱਚ ਪਾ ਦਿੱਤਾ।
ਠੀਕ ਹੈ। ਤੇ ਤੁਸੀਂ ਵੀਰੇ ਹੁਣ ਕੀ ਮੰਗ ਕਰਦੇ ਹੋ ਵੀ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਇਨਸਾਫ ਕੀਤਾ ਜਾਵੇ? ਪੈਸਿਆਂ ਦੀ ਮੰਗ ਕਰਦੇ ਹੋ ਜਾਂ ਉਹਨਾਂ ਨੂੰ ਵਾਪਸ ਬੁਲਾ ਕੇ ਆਪਣੇ ਨਾਲ?
ਦੇਖੋ ਭਾਜੀ, ਇਦਾਂ ਹੈਗਾ ਵੀ ਹੁਣ ਬਾਹਰ ਤਾਂ ਮੈਂ ਨਹੀਂ ਜਾਣਾ, ਜਿਸ ਕੰਟਰੀ ਨੇ ਮੇਰੀ ਫੈਮਿਲੀ ਉਜਾੜ ਦਿੱਤੀ, ਮੈਂ ਉਸ ਕੰਟਰੀ ਦੇ ਵਿੱਚ ਮੇਰਾ ਨਾਂ ਸੁਣਨ ਨੂੰ ਵੀ ਉਸ ਕੰਟਰੀ ਦਾ ਦਿਲ ਨਹੀਂ ਕਰਦਾ, ਮੈਂ ਨਹੀਂ ਜਾਣਾ ਹੈਗਾ ਬਾਹਰ।
ਬਿਲਕੁਲ, ਦਿਲ ਨਹੀਂ ਕਰਦਾ, ਬਿਲਕੁਲ। ਹਾਂਜੀ।
ਤੇ ਇਹ ਮੈਨੂੰ ਸੁਣਨ ਚ ਆਇਆ ਕਿ ਕਿਸੇ ਤੇ ਇਲਜ਼ਾਮ ਲਗਾ ਰਹੀ ਸੀ ਵੀ ਇਹਨੇ ਵਿਆਹ ਕਰਾ ਲੈਣਾ, ਇਹਨੇ ਇਦਾਂ ਕਰ ਲੈਣਾ। ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਤੇ ਜੋ ਮੈਂ ਵਿਆਹ ਤੇ ਖਰਚਾ ਕਰਨਾ, ਮੈਂ ਆਪਣੇ ਬੱਚਿਆਂ ਤੇ ਖਰਚਾ ਕਰੂੰਗਾ, ਮੈਂ ਇਹਨਾਂ ਨੂੰ ਇਹਨਾਂ ਦੇ ਪੈਰਾਂ ਤੇ ਖੜਾ ਕਰੂੰਗਾ ਤੇ ਇਹਨਾਂ ਨੂੰ ਵਧੀਆ ਐਜੂਕੇਸ਼ਨ ਤੇ ਕੋਸ਼ਿਸ਼ ਕਰੂੰਗਾ ਕਿ ਵਧੀਆ ਲਾਈਫ ਸਟਾਈਲ ਇਹਨਾਂ ਨੂੰ ਦੇਵਾਂ ਤੇ ਆਪਣੇ ਬੱਚਿਆਂ ਨੂੰ ਆਪਣੀ ਮਾਂ ਦੀ ਕਮੀ ਨਾ ਮਹਿਸੂਸ ਹੋਣ ਦੇਵਾਂ, ਕਿਉਂਕਿ ਮੈਨੂੰ ਪਤਾ ਇਹਨੇ ਨਹੀਂ ਆਣਾ ਹੁਣ, ਨਹੀਂ ਆਣਾ।
ਹਾਂਜੀ। ਬੱਚਿਆਂ ਦੀ ਚੰਗੀ ਪਰਵਰਿਸ਼ ਤੇ ਖਰਚਾ ਕਰੂੰਗਾ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਜੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਲੈਰਿਟੀ ਦੇ ਦਿੰਦਾ, ਜੋ ਸਾਡੇ ਭਾਰਤੀ ਕਾਨੂੰਨ ਨੇ ਜਾਂ ਬਾਹਰਲੇ ਜਿੰਨੇ ਵੀ ਕਾਨੂੰਨ ਨੇ, ਸਾਰੇ ਔਰਤਾਂ ਦੇ ਲਈ ਨੇ।
ਹਾਂਜੀ ਹਾਂਜੀ
ਜੇ ਤੁਸੀਂ ਉਹਨਾਂ ਨੂੰ ਬੁਲਾ ਵੀ ਲਿਆ ਤਾਂ ਤੁਹਾਡੇ ਤੇ ਝੂਠੇ ਕੇਸ ਪੈਣਗੇ।
ਹਾਂਜੀ
ਜਿਹੜੀ ਚੀਜ਼ ਤੋਂ ਤੁਸੀਂ ਹੁਣ ਤੱਕ ਬਚੇ ਬੈਠੇ ਹੋ, ਉਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਇਨਵੋਲਵ ਹੋਵੋਗੇ, ਤੁਹਾਡਾ ਪਰਿਵਾਰ ਵੀ ਤੁਹਾਡਾ ਇਨਵੋਲਵ ਹੋਊਗਾ ਤੇ ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਸਫਰ ਕਰੂਗਾ, ਤੁਹਾਡੇ ਬੱਚੇ ਅਲੱਗ ਤੋਂ ਹੋਣਗੇ।
ਹਾਂਜੀ।
ਤੇ ਬਾਈ ਵੈਸੇ ਤੁਸੀਂ ਕੀ ਚਾਹੁੰਦੇ ਹੁਣ, ਵੀ ਤੁਹਾਡੇ ਪੈਸੇ ਵਾਪਸ ਹੋਣ ਜਾਂ ਫਿਰ ਤੁਸੀਂ ਇਸ ਚੀਜ਼ ਦਾ ਨਿਬੇੜਾ ਚਾਹੁੰਦੇ ਹੋ?
ਭਾਜੀ 15 ਸਾਲ ਮੇਰੇ ਨਾਲ ਰਹਿ ਕੇ ਗਈ ਆ, ਪੈਸੇ ਨੂੰ ਮੈਂ ਕੁਛ ਨਹੀਂ ਮੰਨਦਾ ਹੈਗਾ, ਪੈਸੇ ਮੈਂ ਬਹੁਤ ਕਮਾਏ ਆ, ਪੈਸੇ ਕਮਾ ਲੈਣੇ ਆਉਣ ਵਾਲੇ ਟਾਈਮ 'ਚ ਵੀ ਬਹੁਤ, ਪਰ ਜਿਹੜੀ ਮੇਰੀ ਜ਼ਿੰਦਗੀ ਖਰਾਬ ਕਰਕੇ ਗਈ ਭਾਜੀ, ਇਹ ਜ਼ਿੰਦਗੀ ਨਹੀਂ ਸਹੀ ਹੋਣੀ ਭਾਜੀ।
ਬਿਲਕੁਲ। ਹਾਂਜੀ, ਬਿਲਕੁਲ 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 ਜੀ, ਤਾਂ ਹੈ।
ਵੀ ਮੈਂ ਖੂਨ ਦੇ ਹੰਝੂ ਤੱਕ ਰੋਇਆ ਭਾਜੀ।
ਦੇਖੋ ਵੀਰੇ, ਹੁਣ ਜਿੰਨੇ ਵੀ ਮੈਂ ਆਪਣੇ ਵੀਡੀਓਜ਼ ਦੇ ਵਿੱਚ ਅਕਸਰ ਹੀ ਇਹ ਜ਼ਿਕਰ ਕਰਦਾ ਹੁੰਦਾ ਵਾਂ ਕਿ ਇੱਕ ਮਰਦ ਆਪਣੇ ਪਰਿਵਾਰ ਲਈ ਕਮਾਉਂਦਾ ਮਰ ਜਾਂਦਾ ਵਾ, ਇੱਕ ਪਿਓ ਆਪਣੀ ਸੰਤਾਨ ਲਈ ਕਮਾਈਆਂ ਕਰਦਾ, ਮਿਹਨਤਾਂ ਕਰਦਾ ਮਰ ਜਾਂਦਾ ਤੇ ਆਪਣੀ ਘਰ ਵਾਲੀ ਨੂੰ ਇੱਕ ਚੰਗਾ ਲਾਈਫ ਸਟਾਈਲ ਦਿੰਦਾ ਮਰ ਜਾਂਦਾ ਵਾ। ਪਰ ਜਦੋਂ ਉਸ ਇਨਸਾਨ ਦੇ ਨਾਲ ਧੋਖਾ ਹੁੰਦਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਾਈ ਦੇ ਵਿਆਹ ਤੋਂ ਬਾਅਦ ਵਿੱਚ ਦੋ ਬੱਚੇ ਵੀ ਨੇ, ਉਹਨਾਂ ਨੇ ਆਪਣੀ ਘਰ ਵਾਲੀ ਤੇ ਪੂਰੇ ਦਾ ਪੂਰਾ ਖਰਚਾ ਕੀਤਾ, ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਸਾਰਾ ਕੁਝ ਉਹਨਾਂ ਨੇ ਆਪ ਕੀਤਾ। ਉਸ ਤੋਂ ਬਾਅਦ ਵਿੱਚ ਵੀ ਬਾਈ ਦੇ ਨਾਲ ਇਸ ਤਰ੍ਹਾਂ ਦੀ ਧੋਖਾਧੜੀ ਹੋਈ ਤੇ ਇਹਨਾਂ ਦੇ ਸਹੁਰਾ ਪਰਿਵਾਰ ਵੱਲੋਂ ਵੀ ਇਹਨਾਂ ਦੀ ਬਾਂਹ ਨਹੀਂ ਫੜੀ ਗਈ। ਪੰਚਾਇਤ ਦੇ ਵਿੱਚ ਜਾਂਦੇ ਆ, ਪੰਚਾਇਤ ਦੇ ਵਿੱਚ ਹੋ ਸਕਦਾ ਥੋੜ੍ਹਾ ਬਹੁਤਾ ਸਾਥ ਦਿੱਤਾ ਗਿਆ ਹੋਵੇ ਜਾਂ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਪਰ ਜੋ ਡਿਪਰੈਸ਼ਨ ਦਾ ਸ਼ਿਕਾਰ ਇਹ ਹੋਏ ਨੇ ਜਾਂ ਇਹਨਾਂ ਦੇ ਬੱਚੇ ਹੋ ਰਹੇ ਨੇ, ਬਿਨਾਂ ਮਾਂ ਤੋਂ ਕਲਪ ਰਹੇ ਨੇ, ਜਿਹੜੇ ਬੱਚੇ ਬਿਨਾਂ ਮਾਂ ਤੋਂ ਤੜਫ ਰਹੇ ਨੇ, ਉਹਨਾਂ ਦਾ ਕੀ? ਭਾਰਤੀ ਕਾਨੂੰਨ ਤਾਂ ਜਿਹੇ ਜਿਹੇ ਹੈਗੇ ਹੈਗੇ ਨੇ, ਬਾਹਰਲੇ ਕਾਨੂੰਨ ਵੀ ਸੇਮ ਇਸੇ ਤਰ੍ਹਾਂ ਦੇ ਨੇ ਜਿੱਥੇ ਮਰਦਾਂ ਦੀ ਸੁਣਵਾਈ ਕੋਈ ਨਹੀਂ ਹੁੰਦੀ। ਸੋ ਸਾਡੇ ਲੋਕਾਂ ਨੂੰ ਚਾਹੀਦਾ ਵਾ ਆਪਦੀ ਆਵਾਜ਼ ਨੂੰ ਬੁਲੰਦ ਕਰਨ ਤੇ ਮਰਦਾਂ ਦੇ ਲਈ ਵੀ ਕੋਈ ਨਾ ਕੋਈ ਕਾਨੂੰਨ ਲਿਆਂਦੇ ਜਾਣ ਜਿੰਨਾ ਕਰਕੇ ਮਰਦਾਂ ਨੂੰ ਰਾਹਤ ਮਿਲੇ।
ਜੇ ਔਰਤਾਂ ਮਰਦਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਾ ਦਿੰਦੀਆਂ ਨੇ ਜਾਂ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਾ ਦਿੰਦੀਆਂ ਨੇ, ਤੇ ਪਰਿਵਾਰਾਂ ਕੋਲੇ ਰੋਣ ਤੋਂ ਸਿਵਾਏ ਹੋਰ ਕੋਈ ਚਾਰਾ ਨਹੀਂ ਰਹਿੰਦਾ।
ਭਾਜੀ, ਮੈਂ ਗੱਲ ਹੋਰ ਦੱਸਣੀ ਚਾਹੁੰਦਾ। ਮੈਂ ਇਹਦੇ ਰਿਸ਼ਤੇਦਾਰਾਂ ਤੱਕ ਪਹੁੰਚ ਕੀਤੀ ਤੇ ਮੈਂ ਕਿਹਾ, ਇਹਦੇ ਮਾਸੀਆਂ ਨੂੰ, ਮਾਮਿਆਂ ਨੂੰ ਦੱਸਿਆ, ਤੇ ਇਹਨੇ ਮੈਨੂੰ ਫੋਨ ਕਰਕੇ ਇਹ ਵੀ ਗੱਲ ਕਹੀ ਕਿ ਮੇਰੇ ਮਾਮਿਆਂ ਨੇ, ਮੇਰੇ ਮਾਸੀਆਂ ਨੇ ਮੇਰੀ ਕੀ ਲੱਤ ਭੰਨ ਲਈ ਜਾਂ ਤੂੰ ਮੇਰੀ ਲੱਤ ਕੀ ਭੰਨ ਲੂੰਗਾ।
ਹਾਂਜੀ। ਅੱਛਾ ਜੀ, ਮਤਲਬ ਸ਼ਰੇਆਮ ਹੀ ਹੋ ਚੁੱਕੇ ਨੇ।
ਤੇ ਮੈਂ ਕਿਹਾ ਹਾਲੇ ਵੀ ਘੁੰਮ, ਹਾਂਜੀ, ਮੈਨੂੰ ਕਹਿੰਦੀ ਮੈਂ ਹਾਲੇ ਵੀ ਘੁੰਮਦੀ ਫਿਰਦੀ ਹਾਂ, ਹਾਲੇ ਵੀ ਮੈਂ ਜਾਂਦੀ ਹਾਂ, ਤੇ ਸ਼ਰੇਆਮ ਹੀ ਹੋ ਚੁੱਕਿਆ ਬਸ। ਭਾਜੀ, ਹੁਣ ਹੋਰ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਬਸ ਮੈਨੂੰ ਬੱਚਿਆਂ ਦੀ ਫਿਕਰ ਆ, ਹੋਰ ਮੈਨੂੰ ਕੋਈ ਫਿਕਰ ਨਹੀਂ ਹੈਗੀ।
ਬਿਲਕੁਲ, ਮੈਂ ਵੀਰੇ ਤੁਹਾਨੂੰ ਇਹੀ ਸਲਾਹ ਦਊਂਗਾ ਤੇ ਜਿਹੜੇ ਵਿਊਅਰਸ ਤੁਹਾਨੂੰ ਦੇਖ ਰਹੇ ਨੇ ਜਾਂ ਜਿਨ੍ਹਾਂ ਨੇ ਇਹ ਚੀਜ਼ ਹੋ ਰਹੀ ਹੈ, ਮੈਂ ਇਹੀ ਚੀਜ਼ ਕਹੂੰਗਾ ਕਿ ਆਪਣੇ ਬੱਚਿਆਂ ਦੀ ਪਰਵਰਿਸ਼ ਚੰਗੀ ਕਰੋ, ਆਪਣੇ ਆਪ ਨੂੰ ਸਾਂਭੋ, ਆਪਣੇ ਆਪ ਨੂੰ ਇਸ ਸਿਚੁਏਸ਼ਨ ਦੇ ਵਿੱਚ ਕੱਢੋ ਤੇ ਇਸ ਚੀਜ਼ ਦਾ ਨਿਪਟਾਰਾ ਜਿੰਨੀ ਜਲਦੀ ਤੁਸੀਂ ਕਰੋਗੇ, ਆਪਣੀ ਲਾਈਫ ਨੂੰ ਉਨੀ ਜਲਦੀ ਤੁਸੀਂ ਸਵਾਰੋਗੇ।